ਕਿਹੜਾ ਪਿੰਡ ਆ ਪੁੱਤ ਓਏ?
ਮੂਸਾ ਜੀ।
ਮੂਸਾ, ਕਿਵੇਂ ਲੱਗਦਾ ਸਿੱਧੂ ਮੂਸੇ ਵਾਲਾ ਕਿਹੋ ਜਿਹਾ ਬੰਦਾ ਸੀ, ਕਿਹੋ ਜਿਹਾ ਇਨਸਾਨ ਸੀ?
ਵਧੀਆ ਸੀ ਜੀ।
ਜੀ, ਮਿਲਦਾ ਹੁੰਦਾ ਸੀ ਉਹਨੂੰ?
ਹਾਂਜੀ।
ਘਰੇ ਆਉਂਦੇ ਹੁੰਦੇ ਸੀ ਪਹਿਲਾਂ ਤੁਸੀਂ?
ਹਾਂਜੀ, ਵਾਧੂ ਆਉਂਦੇ ਸੀ।
ਅੱਛਾ, ਉਹਦੇ ਗਾਣੇ ਗੁਣੇ ਯਾਦ ਆ ਕੋਈ? ਕਿਹੜੇ ਗਾਣੇ ਗਾਉਂਦਾ ਸੀ?
ਹਾਂਜੀ।
ਕਿਹੜਾ ਗਾਣਾ ਸੁਣਾਓਗੇ ਪੁੱਤ?
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਬੌਣ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ। ਕੁਛ ਇੱਥੇ ਜਾਂਦੇ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਹੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕਿੰਨੇ ਆਏ ਆ ਤਾਂ ਭੁੱਖਾ ਫੇਮ ਤੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਆ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਆ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ।
ਚਲੋ ਕੋਈ ਨੀ, ਬੱਚੇ ਨੇ ਬਹੁਤ ਸੋਹਣਾ ਸੁਣਾਇਆ। ਵਾਕਈ ਮੂਸੇ ਵਾਲੇ ਨੇ ਜੋ ਲਿਖਿਆ ਸੀ ਸੱਚ ਲਿਖਿਆ ਸੀ, ਦਬੀ ਨਾ ਤੂੰ ਝੋਟਿਆ ਦੁਨੀਆ ਸਵਾਦ ਲੈਂਦੀ ਹੈ। ਬਾਈ ਜੀ ਪਹੁੰਚ ਗਏ ਨੇ, ਸਾਡੀ ਮਾਤਾ ਜੀ ਪਹੁੰਚ ਗਿਆ। ਅੱਜ ਮੂਸੇ ਵਾਲੇ ਦੇ ਸਿੱਧੂ ਦੇ ਘਰ ਤੁਸੀਂ ਪਹੁੰਚੋ, ਜਾਣੀ ਕਿ ਚਾਰੇ ਪਾਸੇ ਵੇਖੋ ਖੁਸ਼ੀਆਂ ਹੀ ਖੁਸ਼ੀਆਂ, ਗੁਬਾਰੇ ਲੱਗਣੇ। ਕਿਹੜੇ ਪਿੰਡ ਤੋਂ ਆਏ ਤੁਸੀਂ?
ਧਨੌਲੇ ਤੋਂ ਆਏ ਜੀ।
ਧਨੌਲੇ ਤੋਂ। ਕਿਵੇਂ ਲੱਗਦਾ ਅੱਜ ਮਾਹੌਲ?
ਬਹੁਤ ਖੁਸ਼ੀ ਦਾ ਮਾਹੌਲ ਹੈ ਅਸੀਂ ਤਾਂ ਰਾਹ 'ਚ ਹੀ ਆਉਂਦੇ ਤੇ ਜਦੋਂ ਸਾਨੂੰ ਖੁਸ਼ਖਬਰੀ ਮਿਲੀ ਹੈ।
ਜੀ। ਅੱਛਾ।
ਹੁਣ ਅਸੀਂ ਉਹੀ ਤੇ ਅੱਜ ਵੀ ਮਿਲ ਕੇ ਆਵਾਂਗੇ, ਸਾਨੂੰ ਰਾਹ 'ਚ ਪਤਾ ਲੱਗਿਆ ਵੀ ਮੁੰਡਾ ਹੋਇਆ।
ਇੱਕ ਲੋਕਾਂ ਨੂੰ ਪਹਿਲਾਂ ਕੁਝ ਫੇਕ ਵੀਡੀਓ ਪਾ ਕੇ ਵੀ ਲੋਕਾਂ ਨੂੰ ਉਲਝਾਇਆ ਜਾ ਰਿਹਾ ਸੀ ਨਾ ਪਹਿਲਾਂ।
ਕਿ ਜੋੜਾ ਹੋਣਾ ਹੈ ਮੁੰਡਾ।
ਜੀ। ਜੀ।
ਪਰ ਪ੍ਰਮਾਤਮਾ ਦੀ ਮਰਜ਼ੀ ਹੈ, ਜੋੜਾ ਵੀ ਹੋ ਸਕਦਾ ਸੀ। ਮੈਂ ਇੱਕ ਖੁਸ਼ੀ ਬਹੁਤ ਹੈ ਵੀ ਜਿਹੜੀ ਕੱਲਾ ਇੱਕ ਹੋ ਗਿਆ।
ਕੀ ਅੱਜ ਲੋਕਾਂ ਦੀਆਂ ਜਿਹੜੀਆਂ ਅਰਦਾਸਾਂ ਕੀਤੀਆਂ ਹੋਈਆਂ ਸੀ ਲੋਕਾਂ ਦੀਆਂ, ਤੁਹਾਡੀਆਂ ਮਾਵਾਂ ਦੀਆਂ, ਤੁਹਾਡੇ ਵੀਰਾਂ ਦੀਆਂ, ਭੈਣਾਂ ਦੀਆਂ ਅਰਦਾਸਾਂ ਸੀ, ਉਹ ਅੱਜ ਪ੍ਰਮਾਤਮਾ ਨੇ ਸੁਣ ਲਈਆਂ?
ਪੂਰੀਆਂ ਹੋਈਆਂ।
ਜੀ।
ਜਿਹੜਾ ਹੋਇਆ ਸੀ ਮਾੜਾ ਹੋਇਆ ਸੀ, ਜਿਹੜਾ ਅੱਜ ਰੱਬ ਨੇ ਕੀਤਾ ਬਹੁਤ ਚੰਗਾ ਕੀਤਾ।
ਜੀ।
ਮੇਰੀ ਪ੍ਰਮਾਤਮਾ ਅੱਗੇ ਅਰਦਾਸ ਆ ਵੀ ਸਾਡੀ ਭੈਣ ਤੇ ਵੀਰ ਜੀ ਨੂੰ ਲੰਮੀ ਉਮਰ ਤੇ ਉਹ ਬੱਚੇ ਨੂੰ ਉਸ ਤੋਂ ਵੀ ਜ਼ਿਆਦਾ ਲੰਮੀ ਉਮਰ ਮਿਲੇ, ਤਾਂ ਕਿ ਉਹ ਆਪਦੇ ਬੱਚੇ ਨੂੰ ਵੱਡਾ ਹੋ ਕੇ ਵਿਆਹ ਕੇ ਇਸ ਦੁਨੀਆ ਤੋਂ ਵਿਦਾ ਹੋਣ ਜਦੋਂ ਹੋਣ।
ਜਿਹੜੀਆਂ ਮਾਂ ਪਿਓ ਦੀਆਂ ਜਾਣੀ ਕਿ ਰੀਝਾਂ ਸੀ, ਜਾਣੀ ਕਿ ਉਹ ਅਧੂਰੀਆਂ ਰਹਿ ਗਈਆਂ ਸੀ, ਅੱਜ ਉਹ ਸਿੱਧੂ ਫੇਰ ਆ ਗਿਆ।
ਛੋਟਾ ਸਿੱਧੂ ਆ ਗਿਆ ਸਾਡਾ, ਸਾਨੂੰ ਬਹੁਤ ਖੁਸ਼ੀ ਆ।
ਜੀ।
ਸਾਤੋਂ ਜਿਉਂਦੇ ਜੀ ਉਹਨੂੰ ਨਹੀਂ ਮਿਲ ਹੋਇਆ।
ਜੀ।
ਸਾਡੇ ਬੱਚੇ ਬਾਹਰ ਆ, ਉਹਨੂੰ ਬਹੁਤ ਖੁਸ਼ੀ ਸੀ ਵੀ ਤੁਸੀਂ ਜਾਵੋ, ਸਾਤੋਂ ਆਇਆ ਹੀ ਨਹੀਂ ਗਿਆ ਸੀ। ਅੱਜ ਸਾਡੇ ਲਈ ਬਹੁਤ ਵੱਡਾ ਦਿਨ ਆ, ਬਹੁਤ ਕਰਮ ਵਾਲਾ ਦਿਨ ਆ ਵੀ ਅਸੀਂ ਅੱਜ ਉਹ ਛੋਟੇ ਬੱਚੇ ਸਿੱਧੂ ਦੇ ਘਰ ਪਹੁੰਚੇ ਆ, ਉਹਦੇ ਜਨਮ ਤੇ, ਛੋਟੇ ਸਿੱਧੂ ਦੇ ਜਨਮ ਦੇ ਆਉਣ ਤੇ ਸਾਨੂੰ ਬਹੁਤ ਖੁਸ਼ੀ ਆ। ਪਰਮਾਤਮਾ ਬਹੁਤ ਲੰਮੀ ਉਮਰ ਕਰੇ ਉਸ ਬੱਚੇ ਦੀ। ਸਾਡੀ ਇਹੋ ਅਰਦਾਸ ਹੈ ਇੱਕ ਮਾਵਾਂ ਦੀ।
ਜਾਣੀ ਕਿ ਸਿੱਧੂ ਨੂੰ ਤੁਸੀਂ ਤਾਂ ਵੱਡੇ ਤਾਂ ਚਲੋ ਪਿਆਰ ਕਰਦੇ ਕਰਦੇ, ਛੋਟੇ ਘਰ ਦੇ ਬੱਚੇ ਵੀ ਕਰਦੇ ਹੋਣਗੇ?
ਬਹੁਤ ਜ਼ਿਆਦਾ ਹੀ। ਸਾਡੇ ਬੱਚੇ ਕੈਨੇਡਾ 'ਚ ਨੇ।
ਬਹੁਤ ਫੈਨ।
ਸਾਡੇ ਬੱਚਿਆਂ ਨੇ ਉਦੋਂ ਬਹੁਤ ਦੁੱਖ ਮਨਾਇਆ।
ਜੀ।
ਮੈਂ ਦੱਸ ਨਹੀਂ ਸਕਦੀ ਸਾਡੇ ਬੱਚਿਆਂ ਨੇ ਉਹਨਾਂ ਨੂੰ, ਕਾਤਲਾਂ ਨੂੰ ਕਿੰਨੀਆਂ ਬਦਅਸੀਸਾਂ ਦਿੱਤੀਆਂ ਸੀ। ਪਰ ਅੱਜ ਜਦੋਂ ਸਾਡੇ ਬੱਚਿਆਂ ਨੂੰ ਫੋਨ ਕੀਤਾ, ਉਹ ਕਹਿੰਦੇ ਸਾਡੇ ਕੋਲ ਨਿਊਜ਼ ਪਹੁੰਚ ਚੁੱਕੀ ਆ, ਬਹੁਤ ਜ਼ਿਆਦਾ ਖੁਸ਼ ਨੇ ਸਾਰੇ।
ਜੀ।
ਅਸੀਂ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਅਦਾ ਕਰਦੇ ਹਾਂ ਵੀ ਹਰ ਕੋਈ ਮਾਂ ਦਾ ਕੁੱਖ ਕਦੇ ਵੀ ਨਾ ਉੱਜੜੇ।
ਜੀ।
ਜਿਵੇਂ ਇਹਨਾਂ ਦੀ ਸੁਣੀ ਆ, ਪਰਮਾਤਮਾ ਸਭ ਦੀ ਸੁਣੇ।
ਜੀ, ਜੀ, ਜੀ।
ਪਰਮਾਤਮਾ ਨੇ ਜਾਣੀ ਕਿ ਸੁਣ ਲਈ ਹੈ ਪਰਿਵਾਰ ਦੀ, ਜਾਣੀ ਕਿ ਸਾਡੀਆਂ ਭੈਣਾਂ ਦੀ, ਸਾਡੇ ਬਜ਼ੁਰਗਾਂ ਦੀ, ਛੋਟੇ ਛੋਟੇ ਬੱਚਿਆਂ ਦੀ, ਜਿਨ੍ਹਾਂ ਨੂੰ ਲੰਮੇ ਅਰਸੇ ਤੋਂ ਜਾਣੀ ਕਿ ਆਸ ਸੀ, ਉਮੀਦ ਸੀ ਕਿ ਸਿੱਧੂ ਜਾਣੀ ਕਿ ਮੁੜ ਕੇ ਫੇਰ ਆਊਗਾ, ਫੇਰ ਜਨਮ ਲਊਗਾ। ਉਹੀ ਗੱਲ ਹੋਈ ਹੈ, ਸਿੱਧੂ ਨੇ ਜਨਮ ਫੇਰ ਲੈ ਲਿਆ। ਜਾਣੀ ਕਿ ਕਿਵੇਂ ਲੱਗਦਾ ਭੈਣ ਜੀ?
ਹਾਂਜੀ, ਬਹੁਤ ਵਧੀਆ। ਅੱਜ ਅਸੀਂ ਬਹੁਤ ਖੁਸ਼ ਹਾਂ ਜੀ।
ਜੀ।
ਹਾਂ, ਸਾਡਾ ਸੁਭਦੀਪ ਸਿੱਧੂ ਆ ਗਿਆ ਵਾਪਸ ਜੀ।
ਜੀ।
ਹਾਂਜੀ, ਬਹੁਤ ਖੁਸ਼ੀ ਹੋਈ ਸਾਨੂੰ। ਜਿੱਦਾਂ ਦੇ ਉਹ ਹੋਏ, ਉਦੋਂ ਦਾ ਸਾਨੂੰ ਬੜਾ ਦੁੱਖ ਸੀਗਾ। ਰਾਤ ਨੂੰ 12 ਵਜੇ ਤੱਕ ਅਸੀਂ ਦੇਖਦੇ ਰਹਿੰਦੇ ਹਾਂ ਮੈਂ ਵੀਡੀਓ।
ਜੀ।
ਹਾਂਜੀ, ਬਹੁਤ ਹੁਣ ਮਨ ਦੁਖੀ ਹੋਇਆ, ਲੱਗਦਾ ਵੀ ਸਾਡਾ ਸਿੱਧੂ ਇੱਥੇ ਹੀ ਹੈ।
ਜੀ। ਮਾਤਾ ਦੇ ਅੱਖਾਂ ਵਿੱਚ ਪਾਣੀ ਭਰ ਆਇਆ। ਇੰਨਾ ਕਿ ਲੋਕ ਪਿਆਰ ਕਰਦੇ ਸੀ, ਇੰਨਾ ਹੀ ਜ਼ਿਆਦਾ ਚਾਹੁੰਦੇ ਸੀ, ਜਾਣੀ ਕਿ ਇਹ ਲੱਗਦਾ ਸੀ ਵੀ ਸਾਡਾ ਸਿੱਧੂ ਕਿਤੇ ਨਹੀਂ ਗਿਆ, ਸਾਡਾ ਸਿੱਧੂ ਇੱਥੇ ਹੀ ਆ। ਅੱਜ ਉਹੀ ਸਿੱਧੂ ਫੇਰ ਜਾਣੀ ਕਿ ਵਾਪਸੀ ਹੋ ਗਈ ਹੈ ਸਿੱਧੂ ਦੀ ਆਪਦੇ ਘਰ 'ਚ।
ਹਾਂਜੀ, ਅਸੀਂ ਬਹੁਤ ਖੁਸ਼ ਹਾਂ ਜੀ। ਅੱਜ ਮੇਰੇ ਪੋਤੇ ਪੋਤੀਆਂ ਗੱਡੀ 'ਚ ਬੈਠ ਜਾਂਦੇ ਨੇ, ਆਉਣ ਸਾਰ ਇਸੇ ਦੇ ਗਾਣੇ ਸੁਣਦੇ ਨੇ, ਉਵੇਂ ਜਿਵੇਂ ਬਹੁਤ ਖੁਸ਼ ਹੁੰਦੇ ਨੇ ਸਾਰੇ।
ਜੀ।
ਹਾਂਜੀ, ਸੁਨਾਮ ਤੋਂ ਹੈਗੇ ਅਸੀਂ।
ਜੀ ਜੀ। ਮਾਤਾ ਕਹਿ ਰਹੀ ਹੈ ਜਿਹੜੇ ਮੇਰੇ ਪੁੱਤ ਪੋਤਰੇ ਆ ਨਿੱਕੇ ਨਿੱਕੇ, ਜਾਣੀ ਕਿ ਜਦੋਂ ਗੱਡੀ ਦੇ ਵਿੱਚ ਬਹਿ ਜਾਂਦੇ ਆ, ਜਾਣੀ ਕਿ ਉਹ ਸਿੱਧੂ ਦੇ ਹੀ ਗਾਣੇ ਸੁਣਦੇ ਆ। ਹਰੇਕ ਜਗ੍ਹਾ ਹੀ, ਜਾਣੀ ਕਿ ਬਾਹਰਲੇ ਕੈਨੇਡਾ, ਅਮਰੀਕਾ ਕਿਤੇ ਵੀ ਚਲੇ ਜਾਓ, ਛੋਟੇ ਛੋਟੇ ਜਿਹੜੇ ਬੱਚੇ ਆ, ਜਾਣੀ ਕਿ ਉਹ ਸਿੱਧੂ ਨੂੰ ਬੜਾ ਪਿਆਰ ਕਰਦੇ ਸੀ, ਸਿੱਧੂ ਦੇ ਹੀ ਗਾਣੇ ਸੁਣਦੇ ਸੀ। ਕਿਤੇ ਵੀ ਚਲੇ ਜਾਓ ਤੁਸੀਂ, ਵਿਆਹ ਸ਼ਾਦੀਆਂ ਦੇ ਵਿੱਚ ਚਲੇ ਜਾਓ, ਕਿਸੇ ਪ੍ਰੋਗਰਾਮ ਦੇ ਵਿੱਚ ਚਲੇ ਜਾਓ, ਜਿੱਥੇ ਜਾਣੀ ਕਿ ਸਿੱਧੂ ਦੇ ਹੀ ਗਾਣੇ ਵੱਜਦੇ ਆ।